ਇੱਕ ਲਖਸ਼ਮੀ ਜਿਹੜੀ ਫਾਰਮ ਹੈ ਕੋਹੀ ਨੂਰ ਦਾ ਬੱਚਾ ਖੜਾ ਵਈ ਆਪਣੇ ਕੋਲ ਅਸਾ ਇੱਕ ਕੋਹੀ ਨੂਰ ਦੀ ਹੈਗੀ ਆਹਾ ਠੀਕ ਆ ਇਹ ਕੋਹੀ ਨੂਰ ਦੀ ਆ ਤੇ ਆ ਦੂਜੀ ਕਿਹੜੇ ਦੀ ਨੀਲੀ ਰਾਵੀ ਉਹ ਬਈ ਟੈਂਕ ਬੋਲਦੀ ਆ ਜੋ ਟੈਂਕ ਦੀ ਆ ਲਓ ਜੀ ਤੁਹਾਨੂੰ ਆ ਕੋਹੀ ਨੂਰ ਵਾਲੀ ਆਪਣਾ ਤੋਰ ਕੇ ਦਿਖਾ ਦਿੰਨੇ ਆ ਲక్ష్ਮੀ ਨਹਿਰੀ ਫਾਰਮ ਵਾਲਾ ਦੇ ਕੋਹੀ ਨੂਰ ਦੀ ਹੈਗੀ ਟੈਂਕ ਬੋਲਦਾ ਬਈ ਇਹ ਇਹ ਹੈਗੀ ਆ ਟੈਂਕ ਦੀ ਹਾਂਜੀ ਹਾਂਜੀ ਠੀਕ ਆ ਤੇ ਇਹਦਾ ਵੀ ਮਾਦਾਰ ਕਾਰਡ ਕੁਝ ਪਤਾ ਕਿ ਨਹੀਂ ਹਾਂਜੀ ਇਹ ਸਾਰਾ ਕੁਝ ਪਤਾ ਹੀ ਆਪਾਂ ਨੂੰ ਸਾਰਾ ਕੁਝ ਪਤਾ ਇਹ ਆਪਾਂ ਬਈ ਰੋਡ ਦੇ ਪਿੰਡੋਂ ਦੇ ਆ ਅੱਛਾ ਇਹ ਰੋਡਿਆਂ ਤੋਂ ਲਈ ਆ ਸਰਕਾਰੀ ਸੀਮੰਟ ਦੀ ਰੇੜਕ ਸਰਕਾਰੀ ਦੀ ਹੈ ਅੱਛਾ ਹੈ ਸਰਕਾਰੀ ਦੀ ਹੈ ਤੇ ਮਾਂ ਜੰਗੀ ਹੈਗੀ ਠੀਕ ਆ ਠੀਕ ਆ 1 ਲੱਖ 20 ਹਜ਼ਾਰ ਦੀ ਮਾਂ ਲਈ ਠੀਕ ਆ ਕਿੰਨੇ ਦਾ ਹੋਊਗਾ ਉਹ ਤੁਹਾਨੂੰ ਦੱਸਤਾ ਯਾਰ ਗਰਾਮ ਮੰਡੀ ਤੇ ਤੁਹਾਨੂੰ ਆਪਾਂ ਕਟੀਆਂ ਦਿਖਾਉਨੇ ਆ 7-8 ਕਟੀਆਂ ਲੈ ਕੇ ਆਇਆ ਬਾਈ ਦੋ ਨੀਲੀ ਰਾਵੀ ਆ ਬਾਕੀ ਮੋਰਾ ਦੇ ਵਿੱਚ ਆ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਤੇ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਬਾਈ ਕੋਲੇ ਕਟੀਆਂ ਦਾ ਕੰਮ ਆਗਾ ਕਟੀਆਂ ਤੇ ਝੋਟੀਆਂ ਹੀ ਹੁੰਦੀਆਂ ਗਈਆਂ ਤੇ ਜਿੰਨੀਆਂ ਤੁਸੀਂ ਮਰਜ਼ੀ ਲਿਆ ਸਕਦੇ ਹੋਗਾ ਨੀਲੀ ਰਾਵੀ ਚ ਵੀ ਹੁੰਦੀਆਂ ਤੇ ਮੋਹਰਾ ਦੇ ਵਿੱਚ ਵੀ ਹੁੰਦੀਆਂ ਤੇ ਕੱਲੀ ਕੱਲੀ ਤੁਹਾਨੂੰ ਪਰ ਡਿਟੇਲ ਲੈ ਕੇ ਦੰਨੇ ਆਗੇ ਜੋ ਕੁਸ਼ ਚੰਗੇ ਸੀ ਮੰਦੀਆਂ ਵੀ ਇਹ ਕਟੀਆਂ ਤੇ ਜਿੰਨੀਆਂ ਤੁਸੀਂ ਖਰੀਦਣੀਆਂ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ ਤੇ ਹਰ ਇੱਕ ਤਰ੍ਹਾਂ ਦੀ ਗੱਟੀ ਮਿਲ ਜਾਂਦੀ ਆ ਮੋਹਰਾ ਦੇ ਵਿੱਚ ਨੀਲੀ ਰਾਵੀ ਦੇ ਵਿੱਚ ਬੂਰੀ ਬੂਰੀ ਨੀਲੀ ਰਾਵੀ ਮੀਣੀ ਹਰੇਕ ਤਰ੍ਹਾਂ ਦੀ ਤੁਹਾਨੂੰ ਮਿਲ ਜੂਗੀ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਨੰਬਰ ਚੱਲੀ ਜਾਂਦਾ ਹੈਗਾ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਬਾਈ ਦੇ ਨਾਲ ਤੇ ਬਾਕੀ ਇਹਨਾਂ ਦੀ ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ ਆਪਾਂ ਇਹ ਤਾਂ ਇੱਥੇ ਵੈਸੇ ਵਿਕ ਜਾਣਗੀਆਂ ਮੰਡੀ ਤੇ ਨਹੀਂ ਕੱਢ ਦਿਆਂਗੀਆਂ ਤੇ ਕਈ ਵਾਰੀ ਹੋਰ ਕੱਟੀਆਂ ਖਰੀਦਣੀਆਂ ਹੁੰਦੀਆਂ ਤੇ ਤੁਸੀਂ ਤਾਂ ਵੀ ਕੰਟੈਕਟ ਕਰ ਸਕਦੇ ਹੋਗੇ ਤੇ ਗੱਲਬਾਤ ਕਰਕੇ ਜਿੰਨੀਆਂ ਮਰਜ਼ੀ ਕੱਟੀਆਂ ਤੁਸੀਂ ਖਰੀਦ ਸਕਦੇ ਹੋਗੇ ਤੇ ਆਜੋ ਆਪਾਂ ਡਿਟੇਲ ਪੁੱਛਦੇ ਹਾਂ ਕੱਲੀ ਕੱਲੀ ਕੱਟੀ ਦੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਵਿੱਚ ਇਹਨਾਂ ਦੇ ਗਾਹਕ ਪਈ ਜਾਂਦੇ ਆ ਤੇ ਸੌਦੇ ਜੱਲੀ ਵੀ ਜਾਂਦੇ ਆਗੇ ਥੋੜਾ ਜਿਹਾ ਹਜੇ ਫਰਕ-ਸ਼ਰਕ ਹੈਗਾ ਹੈਗਾ ਰੇਟਾਂ ਦੇ ਵਿੱਚ ਵੈਸੇ ਵੇਖ ਜਾਣਗੀਆਂ ਤੇ ਅੱਜ ਆਪਾਂ ਗੱਲਬਾਤ ਕਰਾਉਣੀ ਹੈ ਹਾਂਜੀ ਬਾਈ ਜੀ ਸਾਸੀ ਗਾਲ ਜੀ ਬਈ ਆਪਣਾ ਨਾਂ ਤੇ ਐਡਰੈਸ ਦੱਸ ਦੇ ਬਈ ਨਾਂ ਮੇਰਾ ਮਨਪ੍ਰੀਤ ਸਿੰਘ ਬਣੀ ਹੈ ਜੀ ਪਿੰਡ ਚੌਲਾਂ ਜੀ ਰਾਏਪੁਰ ਦੇ ਕੋਲ ਰਾਏਪੁਰ ਤੋਂ 7 ਕਿਲੋਮੀਟਰ ਠੀਕ ਆ ਜਿਲ੍ਹਾ ਲੁਧਿਆਣਾ ਪੈ ਜਾਂਦਾ ਹਾਂਜੀ ਜਿਲ੍ਹਾ ਲੁਧਿਆਣਾ ਪੈ ਠੀਕ ਆ ਤੇ ਆਪਣਾ ਬਈ ਵਪਾਰ ਦਾ ਕੰਮ ਹੈਣਾ ਹਾਂਜੀ ਹਾਂਜੀ ਵੀਰੇ ਕੱਟੀਆਂ ਦੇ ਕੰਮ ਆਪਣਾ ਬੱਛੀਆਂ ਤੇ ਕੱਟੀਆਂ ਬੱਛੀਆਂ ਤੇ ਕੱਟੀਆਂ ਹਾਂਜੀ ਠੀਕ ਆ ਤੇ ਕਿਹੋ ਜਿਹੇ ਜਾਨਵਰ ਆ ਜਾਂਦੇ ਹੋ ਬਈ ਆਪਣੇ ਕੋਲ ਕਈ ਵਾਰੀ ਵਧੀਆ ਬਰੀਡ ਦੇ ਵੇਚਦੇ ਕਈ ਵਾਰੀ ਠੀਕ ਆ ਕਈ ਅਲੀ ਚੋਅ ਹੁੰਦੀ ਆ ਪਰ ਚੋਅ ਇਸ ਤੇ ਵੀ ਦੇਂਦੇ ਬਈ ਹਰ ਇੱਕ ਵੈਰਾਈਟੀ ਠੀਕ ਆ ਹਰ ਇੱਕ ਤਰ੍ਹਾਂ ਦੀ ਮਤਲਬ ਕਿ ਮਿਲ ਜੂ ਹੈਣਾ ਜਿਵੇਂ ਕਿ ਮੀਣੀਆਂ ਨੀਲੀ ਰਾਵੀ ਹੋਗੀ ਹੈਣਾ ਹਾਂਜੀ ਹਾਂਜੀ ਮੋਹਰਾ ਦੇ ਵਿੱਚ ਹੋਗੀ ਪੂਰੀਆਂ ਸਾਰੇ ਤਰ੍ਹਾਂ ਦੀ ਸਾਰੇ ਤਰ੍ਹਾਂ ਦੀ ਹੁੰਦੀ ਆ ਤੇ ਬੱਛੀ ਬੱਛੀਆਂ ਵੀ ਹੁੰਦੀਆਂ ਬਈ ਐਚਪੀ ਤੇ ਜਰਸੀ ਹਾਂਜੀ ਹਾਂ ਜਰਸੀ ਮਤਲਬ ਹਰ ਇੱਕ ਤਰ੍ਹਾਂ ਦੀ ਮਿਲ ਜੂ ਹੈ ਨਾ ਬਾਕੀ ਜਿਹੋ ਜੀ ਡਿਮਾਂਡ ਆ ਨਾ ਹਾਂਜੀ ਹਾਂਜੀ ਤੇ ਉਹ ਹੁੰਦੀਆਂ ਖੇਰੀਆਂ ਹੀ ਆ ਹਾਂ ਬਈ ਖੇਰੀਆਂ ਕਿੱਥੇ ਲੈਂਦੇ ਆਪਾਂ ਗੱਬਣ ਵੀ ਆ ਜਾਂਦੇ ਆਉਣਗੀਆਂ ਕਈ ਵਾਰੀ ਗੱਬਣ ਕੱਟੀ ਵੀ ਆ ਜਾਂਦੀ ਕੋਈ ਹਾਂਜੀ ਗੱਬਣ ਵੀ ਕੱਟੀ ਆ ਜਾਂਦੀ ਤੇ ਬੱਛੀ ਵੀ ਆ ਜਾਂਦੀ ਹੈ ਨਾ ਹਾਂਜੀ ਹਾਂਜੀ ਠੀਕ ਆ ਤੇ ਫਿਰ ਰੇਟ ਹੋਈ ਹੈ ਹਿਸਾਬ ਨਾਲ ਹਰੇਕ ਤਰ੍ਹਾਂ ਦਾ ਰੇਟ ਹੋ ਜਾਂਦਾ ਹੈ ਨਾ ਠੀਕ ਆ ਤੇ ਆਪਣੇ ਕੋਲੇ ਘਰੇ ਕਿੰਨੀਆਂ ਖੁੰਦੀਆਂ ਬਈ ਬਈ ਆਪ ਕੋ 10 12 ਕੱਟੀਆਂ ਹੁੰਦੀਆਂ ਹੁੰਦ ਗਈਆਂ ਹਾਂਜੀ ਹੁੰਦੀਆਂ ਠੀਕ ਆ ਵੀ ਜੇ ਕੋਈ ਕ ਬਈ 15 ਤੇ 10 ਦੇ ਵਿੱਚ ਵਿੱਚ ਕੱਟੀਆਂ ਹੋਈਆਂ 10 ਤੇ 15 ਇੰਨਾਂ ਦੀ ਆਪਣੀ ਉਹ ਸੈੱਟ ਆਈ ਸੀ ਹੁੰਦੀਆਂ ਇੰਨਾਂ ਜਾਣੀ ਠੀਕ ਆ ਵੀ ਕੋਈ ਕਾਲ ਕਰਕੇ ਆ ਜੇ ਹਨਾ ਹਾਂਜੀ ਹਾਂਜੀ ਠੀਕ ਆ ਤੇ ਇੱਥੇ ਆਪਾਂ ਮੰਡੀ ਦੇ ਕਿੰਨੀਆਂ ਲੈ ਕੇ ਆਏ ਆ ਅੱਜ ਬਈ 7 ਕਟੀਆਂ ਲੈ ਕੇ ਆਏ ਆ 7 ਕਟੀਆਂ ਲੈ ਕੇ ਆਏ ਆ ਦੋ ਤਾਂ ਪੂਰੇ ਰਿਕਾਰਡ ਵਾਲੀਆਂ ਕਟੀਆਂ ਬਈ ਆਪਣੀਆਂ ਦੋ ਰਿਕਾਰਡ ਵਾਲੀਆਂ ਹਨਾ ਪੂਰੇ ਰਿਕਾਰਡ ਦਾ ਕੀ ਤਾਂ ਪਤਾ ਨਹੀਂ ਬਈ ਬਾਕੀਆਂ ਦਾ ਪਤਾ ਨਹੀਂ ਤੇ ਇਹ ਹੈ ਤਾਂ ਕੀਰੀਆਂ ਹਨਾ ਹਾਂਜੀ ਹੈ ਕੀਰੀਆਂ ਕਈ ਵਾਰੀ ਬੰਦਾ ਉਹ ਝੂਠ ਬੋਲ ਕੇ ਕਹਿੰਦਾ ਉਹ ਆਪਾਂ ਕੰਮ ਨਹੀਂ ਕਰਦੇ ਬਈ ਜਿਹਦਾ ਰਿਕਾਰਡ ਦਾ ਪਤਾ ਇੱਕ ਲੱਖ ਜਿਹੜੀ ਫਾਰਮ ਕੋਹੀ ਨੂਰ ਦਾ ਬੱਚਾ ਖੜਾ ਠੀਕ ਆ ਇਹ ਕੋਹੇ ਨੂਰ ਦੀ ਆ ਤੇ ਆ ਦੂਜੀ ਕਿਹੜੇ ਦੀ ਨੀਲੀ ਰਾਵੀ ਉਹ ਬਈ ਟੈਂਕ ਬੋਲਦੀ ਹੈ ਜੋ ਟੈਂਕ ਦੀ ਆ ਲਓ ਜੀ ਤੁਹਾਨੂੰ ਆ ਕੋਹੇ ਨੂਰ ਵਾਲੀ ਪਤੌਰ ਕੇ ਦਿਖਾ ਦਿੰਨੇ ਆ ਲక్ష్ਮੀ ਨੈਰੀ ਫਾਰਮਾਂ ਦੇ ਕੋਹੇ ਨੂਰ ਦੀ ਆਗੀ ਫੇਸ ਦੀ ਕੁਆਲਿਟੀ ਤੇ ਇਹਦੀ ਸਿੰਘਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਹੈ ਵੱਖਰੀ ਹੋਈ ਹੈ ਗੱਟੀ ਤੇ ਚੰਗੇ ਸੀਮਨ ਦੀ ਕਰਕੇ ਦੂਰੀ ਪਤਾ ਲੱਗਦਾਗਾ ਤੇ ਫੇਸ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ ਛੋਟਾ ਬਿਲਕੁਲ ਹੈ ਜੈਡ ਬਲੈਕ ਆਗੀ ਬਸ ਪੂਛ ਥੋੜੀ ਜਿਹੀ ਜ਼ਰੂਰ ਹੈਗੀ ਹੈਗੀ ਤੇ ਥਾਣ ਕਿਵੇਂ ਹੈ ਬਈ ਇਹ ਤੇ ਚਾਰੀ ਹੈ ਹਾਂਜੀ ਹਾਂਜੀ ਬਈ ਚਾਰ ਠੀਕ ਆ ਬਾਕੀ ਸਿੰਘਾਂ ਦੀ ਕੁਆਲਿਟੀ ਮਰੀ ਉਮਰ ਦਾ 14 ਕੁ ਮਹੀਨਿਆਂ ਦੀ ਹੈ 14 ਕੁ ਮਹੀਨਿਆਂ ਦੀ ਆ ਠੀਕ ਆ ਤੇ ਇਹਦਾ ਕੋਈ ਮਾਡਰ ਕਾਰਡ ਤਾਂ ਨਹੀਂ ਦੱਸਿਆ ਨਹੀਂ ਮਾਡਰ ਕਾਰਡ ਆਪਣੇ ਕੋਲ ਪੈ ਜਣ ਕੇ ਪਿੰਡ ਹੀ ਛੜੀ ਆ ਕੇ ਬੰਦ ਅੱਛਾ ਪਿੰਡ ਹੀ ਆ ਗਈ ਹਾਂਜੀ ਪਿੰਡੀ ਉੱਪਰ ਕਾਰਡ ਸਾਰੇ ਦੇ ਦਿੰਦੇ ਠੀਕ ਆ ਵੀ ਪਿੰਡੋ ਹੀ ਲਈ ਆ ਨਾ ਪਿੱਟ ਦੀ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ ਤੇ ਬਾਕੀ ਥਾਂ ਥਣ ਬਹੁਤ ਜ਼ਿਆਦਾ ਚੰਗੇ ਆ ਗਏ ਤੇ ਝੋਲ ਚੜ ਬਹੁਤ ਚੰਗੀ ਬਣਦੀ ਆ ਤੇ ਕੋਈ ਕਮੀ ਨਹੀਂ ਕੱਟੀ ਦੇ ਵਿੱਚ ਬਹੁਤ ਸੋਹਣੀ ਕੱਟੀ ਆ ਗਈ ਤੇ ਚੰਗੀ ਝੋਟੀ ਤਿਆਰ ਹੋ ਗਈ ਹੈ ਦੇਖ ਸਕਦੇ ਹੋ ਮੋਲੇ ਦਾ ਬਾਈ ਇਹਦਾ ਇਹਦਾ ਮੋਲ ਬਾਈ 40 ਇਹਦਾ 40000 ਆ ਠੀਕ ਆ ਠੀਕ ਆ ਤੇ ਆਹਾ ਇਹਦੇ ਇਹਦੀ ਉਮਰ ਕਿੰਨੀ ਹੋਊਗੀ ਇਹਦਾ ਬਾਈ 9 ਮਹੀਨੇ ਦਾ ਬੱਚਾ ਹੈ ਟੈਂਕੋ ਬੋਲਦਾ ਬਾਈ ਇਹ ਇਹ ਹੈਗੀ ਆ ਟੈਂਕ ਦੀ ਠੀਕ ਆ ਤੇ ਇਹਦਾ ਵੀ ਮਾਦਾਰ ਕਾਰਡ ਕੁਝ ਪਤਾ ਕਿ ਨਹੀਂ ਹਾਂਜੀ ਇਹ ਸਾਰਾ ਕੁਝ ਪਤਾ ਹੀ ਆਪਾਂ ਨੂੰ ਸਾਰਾ ਕੁਝ ਪਤਾ ਇਹ ਆਪਾਂ ਬਾਈ ਰੋਡ ਦੇ ਪਿੰਡੋਂ ਲਈ ਆ ਅੱਛਾ ਇਹ ਰੋਡਿਆਂ ਤੋਂ ਲਈ ਆ ਠੀਕ ਆ ਉਹ ਫਿਰ ਤਾਂ ਰਿਕਾਰਡ ਪ੍ਰੋਪਰ ਹੈਗਾ ਹੀ ਆ ਹਨਾ ਕਿਉਂਕਿ ਰੋਡੇ ਦਾ ਇੱਕ ਤਰ੍ਹਾਂ ਦਾ ਨੀਲੀ ਰਾਵੀ ਦਾ ਗਾੜੀ ਆ ਹਨਾ ਹਾਂਜੀ ਹਾਂਜੀ ਠੀਕ ਹੈ ਇਹਦਾ ਵੀ ਕਢਾ ਦੇ ਜੀ ਕਢਾ ਲੋ عمر ਕਿੰਨੀ ਹੈ ਦੀ ਭਾਈ 9 ਮਹੀਨੇ ਨੌ ਮਹੀਨੇ عمر ਆ ਦੋਸਤੋ ਇਹ ਟੈਂਕ ਬੋਲਦੀ ਹੈ ਟੈਂਕ ਨੂੰ ਤੁਸੀਂ ਸਾਰੀ ਜਾਣਦੇ ਹੋ ਤੇ ਬਾਕੀ ਟੈਂਕ ਦੇ ਰਿਜ਼ਲਟ ਵੀ ਬਹੁਤ ਵਧੀਆ ਆ ਗਿਆ ਸੋਨਾ ਬੋਲਾ ਬਾਕੀ ਮਾਰਕਿੰਗ ਇਹਦੀ ਵੀ ਬਹੁਤ ਚੰਗੀ ਹੈ ਦੇਖੋ ਤੁਸੀਂ ਫੇਸ ਦੇਖ ਸਕਦੇ ਹੋ ਇਹਦਾ ਤੇ ਸਿੰਘਾਂ ਦੀ ਕੁਆਲਿਟੀ ਬਾਡੀ ਬੰਦਰ ਦੀ ਬਹੁਤ ਸੋਹਣੀ ਹੈਗੀ ਥੋੜੀ ਛੋਟੀ ਕੋਈ ਹੈ ਜੇ ਤੇ ਬਾਕੀ ਮਾਰਕਿੰਗ ਵੀ ਬਹੁਤ ਵਧੀਆ ਪ੍ਰੋਪਰ ਮਾਰਕਿੰਗ ਹੈਗੀ ਇਹਦੀ ਪੈਚ ਪੁੜੇ ਦੀ ਕੁਆਲਿਟੀ ਬਾਕੀ ਥਾਣੇ ਦੇ ਵੀ ਬਹੁਤ ਵਧੀਆ ਗਏ ਵਿੱਥੀ ਦੇ ਉੱਤੇ ਥਾਣਾ ਤੇ ਚਾਰੇ ਹੀ ਥਾਣਾ ਬਹੁਤ ਵਧੀਆ ਥਾਣਾ ਤੇ ਅੱਖਾਂ ਵੀ ਬਹੁਤ ਵਧੀਆ ਆ ਗਈਆਂ ਪੂਰੀ ਵਧੀਆ ਮਾਰਕਿੰਗ ਦੇ ਵਿੱਚ ਆ ਜੋ ਨੀਲੀ ਰਾਬੀ ਤੇ ਖਾਤਰ ਚਾਹੀਦੀਆਂ ਹੁੰਦੀਆਂ ਗਈਆਂ ਉਹ ਸਾਰੀਆਂ ਇਹ ਮਤਲਬ ਕਿ ਪੂਰੀਆਂ ਕਰਦੀ ਹੈਗੀ ਬਾਕੀ ਮੁੱਛ ਦੇਖ ਸਕਦੇ ਹੋ ਬੱਗੀ ਮੁੱਛਾ ਸੋਹਣੀ ਆ ਤੇ ਇਹ ਵੀ ਸੋਹਣੀ ਝੋਟੀ ਤਿਆਰ ਹੋ ਜੂਗੀ ਤੇ ਇਹਦਾ ਬਾਈ ਮੁੱਲ ਮੁੱਲ ਦਾ ਬਾਈ ਮੁੱਲ ਦਾ ਜਿੰਨਾ ਮਰਜ਼ੀ ਕਰੀਏ ਬਾਈ 20000 ਦੀ ਦੇ ਦਾਂਗੇ ਬਾਈ 20000 ਦੀ ਦੇ ਦੇ ਨਹੀਂ ਕਰਦਾ ਬਾਈ ਮੁੱਲ ਦਾ ਤਾਂ ਬਹੁਤ ਕਰਦੀ ਪਹਿਲਾਂ ਆਪਾਂ ਮੁੱਲ ਜਾਨੀ ਵੱਧਾ ਜੀ 20 ਦੇਣੀ ਆ 20 ਦੇਣੀ ਆ ਠੀਕ ਹੈ ਲਬਾਂਦੇ ਨੂੰ। ਲਓ ਵੀ ਦੋਸਤੋ ਇਹ ਟੈਂਕ ਦੀ ਹੈਗੀ ਤੇ ਇਹ ਬਾਈ ਕਹਿੰਦਾ ਵੀ 20 ਦੀ ਦੇਣੀ ਹੈ ਵੀ ਮੁੱਲ ਜਿੰਨਾ ਮਰਜ਼ੀ ਹੋ ਜੇ। ਤੇ 30 40 ਕਿਲੋਮੀਟਰ ਚ ਆਪਾਂ ਫ੍ਰੀ ਵੀ ਛੱਡ ਦਾਂਗੇ ਯਾਰ। ਅਜਾ 30 ਤੋਂ 40 ਦੇ ਵਿੱਚ ਵਿੱਚ ਡਿਲੀਵਰੀ ਫ੍ਰੀ ਹੋ ਜੂਗੀ। ਠੀਕ ਹੈ। ਠੀਕ ਹੈ। ਤੇ ਇਸ ਤੋਂ ਬਾਅਦ ਆਹ ਤੀਜੇ ਨੰਬਰ ਤੇ ਆ ਗਈ ਨੀਲੀ ਰਵੀ। ਇਹਦਾ ਬਾਈ ਆਪਾਂ ਨੂੰ ਗਾਰਡ ਨਹੀਂ ਪਤਾ। ਇਹਦਾ ਗਾਰਡ ਨਹੀਂ ਪਤਾ। ਹਾਂਜੀ। ਉਹ ਉਮਰ ਕਿੰਨੀ ਹੋਊ? ਉਮਰ ਦਾ ਬਾਈ ਇਹਦੀ 2 ਸਾਲਾਂ ਦੇ ਵਿੱਚ ਵਿੱਚ ਹੀ ਹੈ। ਦੋ ਸਾਲਾਂ ਦੇ ਲਗਭਗ ਹੈ ਤਾਂ ਖੀਰ ਕੋਈ ਹੋਊਗਾ ਹਾਂਜੀ ਖੀਰੀ ਇਹ ਵੀ ਖੀਰੀ ਠੀਕ ਹੈ ਤੇ ਥਣ ਤੁਣ ਕੇ ਮੇ ਇਹਦੇ ਥਣ ਚਾਰੀ ਆ ਥਣ ਚਾਰੀ ਆ ਤੇ ਮਾਰਕਿੰਗ ਦੋਸਤੋ ਇਹਦੀ ਵੀ ਪ੍ਰੋਪਰ ਆਗੀ ਤੇ ਨੀਲੀ 라ਵੀ ਦੇ ਵਿੱਚ ਜਿਵੇਂ ਮਦਰੀ ਗੋਡੀ ਹੁੰਦੀ ਆ ਹਨਾ ਉਸ ਤਰ੍ਹਾਂ ਦੀ ਤੇ ਸੋਹਣੀ ਤਿਆਰ ਹੋਣੀ ਆ ਵੀ ਤੇ ਵੇਲ ਵੀ ਚੰਗੀ ਆ ਪਿੱਟ ਦੀ ਕੁਆਲਿਟੀ ਫੇਜ਼ ਇਹਦਾ ਦੇਖ ਸਕਦੇ ਹੋ ਬਹੁਤ ਵਧੀਆ ਹੈਗਾ ਤੇ ਸਿੰਘ ਜਿਵੇਂ ਨੀਲੀ 라ਵੀ ਦੇ ਹੁੰਦੇ ਆ ਉਸ ਟਾਈਪ ਦੀ ਸਿੰਘ ਆਗੇ ਇਹਦੇ ਤੇ ਅੱਖਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਗਈ ਤੇ ਬਾਕੀ ਮਾਰਕਿੰਗ ਪ੍ਰੋਪਰ ਆ ਦੁਬਾਰੇ ਦੇਖ ਸਕਦੇ ਹੋ ਤੇ ਥਾਣੇ ਦੇ ਵੀ ਬਹੁਤ ਵਧੀਆ ਆ ਗਏ ਵਧੀਆ ਮੋٹے ਥਾਣੇ ਗਏ ਤੇ ਚਾਰੇ ਹੀ ਥਾਣਾ ਕੋਈ ਫੋਟ ਛਾਂਗਣੀ ਹੈਗੀਗੀ ਤੇ ਅੱਖਾਂ ਵੀ ਬਹੁਤ ਵਧ ਗਈਆਂ ਜੋ ਨੀਲੀ ਰਾਵੀ ਦੇ ਵਿੱਚ ਚਾਹੀਦੀਆਂ ਹੁੰਦੀਆਂ ਉਹੋ ਜਿਹੀਆਂ ਹੀ ਅੱਖਾਂ ਗੀਆਂ ਬਾਕੀ ਫੇਸ ਬਹੁਤ ਸੋਹਣਾ ਹੈ ਇਹਦਾ ਰੇਟ ਬਾਈ ਇਹਦਾ ਮੁੱਲ ਬਾਈ 40000 ਰੁਪਏ ਇਹਦਾ ਜਾਲੀ ਹੈ ਹਾਂਜੀ ਹਾਂਜੀ ਇਹ ਫ੍ਰੀ ਹੈ ਕਿ ਉਹ ਜੂ ਮਾਨਦਨ ਹੋ ਜੂ ਬਾਈ ਮਾਨਦਨ ਕੋਈ ਗੱਲ ਨਹੀਂ ਇਹਦੇ ਵਿੱਚ ਮਾਨਦਨ ਹੋ ਜੂ ਹੈ ਨਾ ਠੀਕ ਹੈ ਬੰਦ ਇਹ ਵੀ ਬਾਈ 40 ਕਿਲੋਮੀਟਰ ਤੋਂ ਕੋਈ ਬੰਦਾ ਏਰੀਆ 'ਚ ਆਪਣੇ 40 ਕਿਲੋਮੀਟਰ 40 50 ਕਿਲੋਮੀਟਰ ਆਪਾਂ ਫ੍ਰੀ ਕਰਾਂਗੇ ਅਜਾ ਇਹ ਵੀ ਫ੍ਰੀ ਕਰ ਦਾਂਗੇ ਹਾਂਜੀ ਹਾਂਜੀ ਠੀਕ ਹੈ ਲੋ ਵੀ ਇਹਦੀ ਵੀ ਡਿਲੀਵਰੀ 40 50 ਤੱਕ ਫ੍ਰੀ ਹੋ ਜੂ ਕਟੀਆਂ ਸਾਰੀਆਂ ਹੀ ਸੋਹਣੀਆਂ ਗੀਆਂ ਸਾਫ਼ ਸੁਥਰੀਆਂ ਗੀਆਂ ਦੇਦੀ ਕਿੰਨੀ ਉਮਰਾ ਇਹਦੀ ਭਈ 15-16 ਮਹੀਨੇ ਦੀ ਹੈ 15-16 ਮਹੀਨਿਆਂ ਦੀ ਹੈ ਇਹ ਇਹ ਵੀ ਦੋਸਤੋ ਬਹੁਤ ਵਧੀਆ ਗਈ ਇਹ ਹੈਗੀ ਮੋਹਰਾ ਦੇ ਵਿੱਚ ਸਿੰਘਾਂ ਦੀ ਕੁਆਲਿਟੀ ਕੱਦ ਘਾੜ ਇਹ ਵੀ ਚੰਗਾ ਕਰੋਗੀ ਕਿਉਂਕਿ ਲੱਤਾਂ ਲੁੱਤਾਂ ਬਹੁਤ ਲੰਮੀਆਂ ਬਾਕੀ ਬਾਡੀ ਬੰਤਰ ਬਹੁਤ ਚੰਗੀ ਆ ਸਾਰੇ ਪੱਖਾਂ ਤੋਂ ਇਹ ਵੀ ਚੰਗੀ ਹੈਗੀ ਪੂਰੀ ਭਾਈ ਕੀ ਮੰਗਦਾ ਕੱਟਣਾ ਪੇਸ ਦੁਬਾਰੇ ਦੇਖ ਸਕਦੇ ਹੋ ਸਿੰਘ ਵੀ ਕੁੰਡੇ ਕਰੂਗੀ ਬੈਠ ਦੀ ਕੁਆਲਿਟੀ ਚੰਗੀ ਹੈਗੀ ਤੇ ਜੈਡ ਬਲੈਕ ਹੀ ਹੈ ਵੀ ਤੇ ਥਾਣੇ ਦੇ ਵੀ ਬਹੁਤ ਚੰਗੇ ਆ ਉਸ ਦੇ ਵਿੱਚ ਥੋੜਾ ਜਿਹਾ ਥੱਲੋ 1-2 ਇੰਚ ਤਕਰੀਬਨ ਹੋਊਗੀ ਬਾਈਟ ਤੇ ਬਾਕੀ ਚੰਗੀ ਹੈਗੀ ਬੈਠ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਕਿੰਨਾ ਮੁੱਦਾ 37000 37000 ਉਸ ਤੋਂ ਬਾਅਦ ਇੱਧਰ ਤੁਹਾਨੂੰ ਦਿਖਾਉਣੇ ਆ ਤਿੰਨ ਰਹਿ ਗਈਆਂ ਆ ਕਿੱਥੇ ਦਾ ਬਈ ਰਕਾਰ ਪਤਾ ਪਾ ਸਰ ਇਹ ਇਹਦੀ ਰਿਕਵਰਡ ਹੈ ਇਹ ਕਿਹੜੇ ਦੀ ਹੈ ਬੰਦੇ ਬਈ ਸਰਕਾਰੀ ਸੀਮੰਦ ਲਈ ਲੈਣਗੇ ਸਰਕਾਰੀ ਦੀ ਹੈ ਅੱਛਾ ਹੈ ਸਰਕਾਰੀ ਦੀ ਹੈ ਤੇ ਮਾਂ ਜੰਗੀ ਹੈਗੀ ਹਾਂਜੀ ਮਾਂ ਦੀ ਗੱਪੜ ਹੈ ਠੀਕ ਆ ਠੀਕ ਆ 1,20,000 ਦੀ ਮਾਂ ਲਈ ਸੀ ਠੀਕ ਆ ਤੇ ਉਮਰ ਕਿੰਨੀ ਹੋ ਗਈ ਹੁੰਦਾ ਜੀ ਉਮਰ ਬਈ 16 ਮਹੀਨਿਆਂ ਦੀ ਹੈ 16 ਮਹੀਨਿਆਂ ਦੀ ਉਹ ਮਹੱਡਾ ਪਰਾਂ ਦੀ ਬਹੁਤ ਖੁੱਲੀ ਆ ਹਨਾ ਇਹਦੀ ਮਾਂ ਬਹੁਤ ਵਧੀਆ ਹੈ ਤੇ ਨਰੋਈ ਬਹੁਤ ਆ ਫਿਰ ਮਾਂ ਨੂੰ ਇਹਨੇ ਚੰਗੀ ਬਣਨਾ ਹਨ ਚੰਗੀ ਤਿਆਰ ਹੋਣਾ ਬਾਕੀ ਸਿੰਘਾਂ ਦੀ ਕੁਆਲਿਟੀ ਦੇਖ ਸਕਦੇ ਹੋ ਇਹਦੀ ਚੌੜੀ-ਚੂੜੀ ਬਹੁਤ ਆ ਬੈਕ ਸਾਈਡ ਤੋਂ ਦੇਖੋ ਤੇ ਫੇਸ ਵੀ ਬਹੁਤ ਸੋਹਣਾ ਹੈ ਬੈਕ ਸਾਈਡ ਤੋਂ ਚੜਾਈ ਬਹੁਤ ਆ ਇਹਦੀ ਘੱਟੀ ਦੀ ਤੇ ਬਾਕੀ ਥਾਣੇ ਇਹਦੇ ਵੀ ਬਹੁਤ ਵਧੀਆ ਗਏ ਤੇ ਝੋਲੀ ਵੀ ਬਹੁਤ ਚੰਗੀ ਆ ਤੇ ਮਿੱਠੀ ਵੀ ਬਹੁਤ ਆ ਬੈਕ ਸਾਡ ਤੋਂ ਤੁਸੀਂ ਦੇਖ ਸਕਦੇ ਹੋ ਹਾਂਜੀ 3 ਮਹੀਨੇ ਦੀ ਮੰਗ ਵੱਲ ਲੈ ਕੇ ਬੰਦਾ 1 ਲੱਖ 20 ਹਜ਼ਾਰ ਦੀ ਉਹ ਕੱਟੀ ਮਾਗਰ ਸੀ ਠੀਕ ਆ 1 ਲੱਖ 20 ਹਜ਼ਾਰ ਦੀ ਮੰਗ ਹਾਂਜੀ ਹਾਂਜੀ ਚੰਗੇ ਸੀਮਨ ਦੀ ਆ ਹਨਾ ਹਾਂਜੀ ਹਾਂਜੀ ਠੀਕ ਆ ਸਰਕਾਰੀ ਦੀ ਠੀਕ ਆ ਮੁੱਲੇ ਦਾ ਮੁੱਲੇ ਦਾ 38 ਹਾਂਜੀ ਠੀਕ ਆ ਬੰਦ ਇਹਦਾ ਮੁੱਲ ਹੈਗਾ 38 ਹਜ਼ਾਰ ਸਰਕਾਰੀ ਸੀਮਨ ਦੀ ਇਹ ਆਪ ਆ ਗਈ ਤੇ ਨਰੋਈ ਬਹੁਤ ਆ ਗਈ ਆਡਾ ਪੈਰਾਂ ਦੀ ਪੂਰੀ ਖੁੱਲੀ ਆ ਗਈ ਤੇ ਬਾਕੀ ਝੋਲ ਬਹੁਤ ਚੰਗੀ ਆ ਗਈ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ ਤੇ ਸਪੇਸ ਵੀ ਬਹੁਤ ਆ ਗਈ ਐਸਾ ਬਾਰੇ ਆ ਗਈਆਂ ਇਹ ਦੋ ਛੋਟੀਆਂ ਆ ਗਈਆਂ ਇਹ ਵੀ ਕੱਟੀ ਚੰਗੀ ਆ ਗਈ ਕਿੰਦੀ ਉਮਰ ਕਿੰਨੀ ਆ ਬਾਈ ਇਹ ਆ ਬਾਈ ਸਾਲ ਤੋਂ ਬਾਹਰ ਹੀ ਆ ਗਏ ਹਨ ਇਹ ਨਹੀਂ ਪਤਾ ਇਹਨੂੰ ਸਾਲ ਡੇੜ ਘੜ ਹੋਊ ਸਾਲ ਤੋਂ ਉੱਪਰ ਹੋ ਜਾਣੀਆਂ ਹਨ ਤੇ ਇਹ ਵੀ ਕੱਟੀ ਬਹੁਤ ਚੰਗੀ ਆ ਗਈ ਬਾਡੀ ਮਾਨਤਰ ਇਹਦੀ ਵੀ ਚੰਗੀ ਆ ਗਈ ਸੈਂਕ ਸੋង ਸੋਹਣੇ ਆਗੇ ਜੱਤ ਵਾਲੀ ਕੱਟੀ ਆ ਤੇ ਬਾਕੀ ਜੈਡ ਬਲੈਕ ਹੈ ਵੀ ਬਸ ਥੋੜੇ ਜੇ ਪੂਸਟ ਮਾੜੇ ਜੇ ਵਾਈਟ ਹੋਣਗੇ ਵਾਲ ਉਂਗਲਕ ਤੇ ਕੋਈ ਜ਼ਿਆਦਾ ਨਹੀਂ ਫੇਸ ਦੇਖੋ ਇਹਦਾ ਥਾਣੇ ਵਿੱਚ ਆ ਰਹੀ ਆ ਥਾਣੇ ਦੇ ਵਿੱਚ ਆ ਰਹੀ ਆ ਝੋਲ ਝਾਲ ਬਹੁਤ ਹੈ ਇਹਦੇ ਹਨ ਝੋਲ ਬਹੁਤ ਵਧੀਆ ਦੋਸਤੋ ਇਹਦੇ ਵੀ ਤੇ ਇਹ ਵੀ ਕੱਟੀ ਚੰਗੀ ਤਿਆਰ ਹੋਊਗੀ ਠੀਕ ਆ ਆਮ ਘਰੇਲੂ ਬੰਦੇ ਤੋਂ ਲਈ ਹੋਣੀ ਆ ਘਰੇਲੂ ਬੰਦੇ ਤੋਂ ਲਈ ਆ ਠੀਕ ਆ ਤੇ ਮੁੱਲੇ ਦਾ ਬੋਲ ਬਾਈ ਇਹਦਾ 22000 ਰੁਪਏ ਦਾ ਇਹਦਾ 22000 ਉਹ ਨੂੰ ਮੰਨ ਲੈਣੇ 24 ਹੋ ਜਾਊਗਾ ਬਾਈ ਇਹ ਵੀ 340 ਕਿਲੋਮੀਟਰ ਦੇ ਏਰੀਆ ਦੇ ਅਪਾ ਫਰੀ ਛੱਡ ਦਾਂਗੇ ਠੀਕ ਹੈ ਬੰਦ ਲੋ ਵੀ ਹੁਣ ਇੱਕ ਰਹੇਗੀ ਲਾਸਟ ਤੇ ਉਹ ਵੀ ਤੁਹਾਨੂੰ ਅਪਾ ਦਿਖਾਉਣੀ ਆ ਆਹ ਰਹੇਗੀ ਆ ਤੇ ਇਹਦੀ ਵੀ ਤੁਹਾਨੂੰ ਬੀ ਡਿਟੇਲ ਲੈਣੀ ਠੀਕ ਹੈ ਕੀ ਮੰਗਦਾ ਬਾਈ ਇਕੱਤੀ ਦਾ ਬਾਈ ਜੀ ਇਹ ਵੀ ਦੇਖ ਸਕਦੇ ਹਾਂ ਉਮਰ ਇਹ ਛੋਟੀ ਹੈ ਮੇਰੇ ਨਾਲ ਹੋ ਸਕਦਾ ਸਭ ਤੋਂ ਛੋਟੀ ਹੋਵੇ ਸਿੰਘ ਸਿੰਘ ਬਹੁਤ ਛੋਟੇ ਹੈ ਜੀ ਇਹਦੇ ਇਹ ਯਾਰ ਪਤਾ ਨਹੀਂ ਇਹ ਪਤਾ ਨਹੀਂ ਕਿ ਕੱਲ ਜੂਪੀ ਵਾਲੇ ਗੱਡੀਆਂ 'ਚ ਪਾਉਂਦੇ ਸੀ ਇਹਨੂੰ ਲੈ ਕੇ ਜਾਂਦੇ ਹਾਂ ਹਾਂ ਜਿਹੜਾ ਪਸੀ ਲੈ ਕੇ ਚੱਲੇ ਸੀ ਕੱਲ ਆਪਾਂ ਬਾਈ ਨੂੰ ਪੁੱਛ ਆਦਿਏ ਅਸਾ ਕੱਟਣ ਵਾਲਿਆਂ ਤੋਂ ਬਚਾਈਏ ਜਾਣ ਦੀ ਆਪਾਂ ਉਹ ਬਾਈ ਜਾਣ ਬਚਾਈਆ ਰਾਜਗੁਰੂ ਤੋਂ ਲਈ ਆਪਾਂ ਠੀਕ ਆ ਚਲ ਵਧੀਆ ਗੱਲ ਆ ਫਿਰ ਤਾਂ ਇਹ ਉਹਨਾਂ ਤੋਂ ਲਈ ਆ ਉਹ ਲੱਦੀ ਖੜੀ ਕੱਟੀਆਂ ਲੈ ਕੇ ਚੱਲੇ ਸੀ ਹਾਂ ਕੱਟੇ ਕੋਲ ਤੋਂ ਨਦੀ ਖੜੀ ਆ ਆਪਾਂ ਬਾਈ ਨਾਲ ਹੀ ਪੁਨਜੰਦਾ ਠੀਕ ਆ ਚੱਲ ਵਧੀਆ ਗੱਲਾਂ ਨਾਲ ਜਾਨ ਬਚੀ ਇਹਦੀ ਇੱਕ ਤਰ੍ਹਾਂ ਦਾ ਪੁਨ ਦਾ ਕੰਮ ਹੀ ਆ ਹਨਾ ਕੋਈ ਗਾਂ ਰੱਖਣ ਵਾਲਾ ਲੈ ਜੂ ਹਨਾ ਪੁਨ ਬਾਰੇ ਨਹੀਂ ਪਤਾ ਵੀਰੇ ਆਪਾਂ ਠੀਕ ਆ ਮੇਰੇ ਖਿਆਲ ਨਾਲ ਸਾਲ ਕਦੇ ਲਗਭਗ ਹੀ ਹੋਣੀ ਹੈ ਇਹੇ ਹਾਂਜੀ ਕੱਟਾਂ ਤੋਂ ਨਹੀਂ ਆਏ ਸਭ ਚੱਲੀ ਚੱਲੀ ਵੇ ਜਿਹੜਾ ਵਸੀ ਠੀਕ ਆ ਉਹਨੇ ਕੱਟੀ ਜਾਣੀ ਸੀ ਹਨਾ ਹਾਂਜੀ ਹਾਂਜੀ ਠੀਕ ਆ ਕੋਈ ਦੋਸਤ ਇਹਨੇ ਵੀ ਕੱਦਗੁੱਦ ਚੰਗਾ ਕਰਨਾਗਾ ਲੱਤਾਂ ਨੂੰ ਤਾਂ ਲੰਮਾਗਾ ਗਿਆ ਤੇ ਵਧੀਆ ਗੱਲ ਆ ਵੀ ਬਾਈ ਨੇ ਇਹਦੀ ਜਾਨ ਬਚਾਈ ਜੇ ਨਹੀਂ ਤਾਂ ਇਹ ਵੱਡੀ ਜਾਣੀ ਸੀ ਤੇ ਇਹਦਾ ਰੇਟ ਬਾਈ 20000 ਰੁਪਏ ਹੈ ਬਾਈ ਇਹਦਾ 20000 ਇਹਦਾ ਬਾਕੀ ਹੋ ਜੂ ਮੌਕੇ ਤੇ ਹਨ ਤੇ ਬਾਈ ਜੂ ਕਿਹੜੇ ਮਹਿੰਗੇ ਦਿੰਦੇ ਆ ਪਹਿਲਾਂ ਲੈ ਜਾਂਦੇ ਪਿੰਡਾਂ ਚੋਂ ਮੁਰਕੇ ਬਹੁਤ ਮੀਂਹ ਦਿੰਦੇ ਆ ਉਹ ਮਹਿੰਗੀ ਦਿੰਦੇ ਆ ਮੁਰਕੇ ਹਨ ਹਾਂਜੀ ਹਾਂਜੀ ਠੀਕ ਆ 16000 ਦੀ ਬਾਈ ਆਪ ਲਈ ਆ ਆਪ ਲਈ ਆ ਹਾਂਜੀ ਹਾਂਜੀ 16000 ਦੀ ਬਾਈ ਕਹਿੰਦਾ ਵੀ ਆਪ ਲਈ ਆ ਬਾਕੀ ਨਫੇ ਨਹੀਂ ਦੇਣੀਆਂ ਹਨਾ ਚਲੋ ਵੱਡੀ ਗੱਲ ਆ ਵੀ ਜਾਨ ਬਚਾਈ ਆ ਬਾਈ ਨੇ ਤੇ ਇਹ ਵੀ ਚੰਗੀ ਹੈਗੀ ਝੋਲੀ ਝੜੀ ਬਹੁਤ ਵਧ ਗਈ ਹੈ ਦੀ ਤੇ ਲਾਂ ਢੋਲਾ ਚੰਗੀਆਂ ਗਈਆਂ ਤੇ ਬਾਕੀ ਸਪੇਸ ਵੀ ਚੰਗੀ ਹੈ ਤੇ ਸਾਰੀਆਂ ਕਟੀਆਂ ਕੇਰਾ ਆਪਾਂ ਦਿਖਾ ਦਿੰਗਾ ਤੁਹਾਨੂੰ ਕੱਲੀ ਕੱਲੀ ਤੋੜ ਕੇ ਦਿਖਾ ਦਈਏ ਡਿਟੇਲ ਲੈਤੀ ਆ ਤੇ ਜੇ ਕੋਈ ਕੱਟੀ ਤੁਹਾਨੂੰ ਇਹਨਾਂ ਚ ਪਸੰਦ ਆਉਂਦੀ ਆ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਵੈਸੇ ਮੰਡੀ ਤੇ ਇਹ ਸਾਰੀਆਂ ਤਕਰੀਬਨ ਵੇਚੀ ਜਾਣਗੀਆਂ ਕਿਉਂਕਿ ਕਟੀਆਂ ਦੀ ਡਿਮਾਂਡ ਬਹੁਤ ਆ ਗਈ ਤੇ ਸੌਦਾ ਇੱਥੇ ਚੱਲੀ ਵੀ ਜਾਂਦਾ ਪੰਜਾਂ ਛਿਆਂ ਕਟੀਆਂ ਦਾ ਹੋ ਸਕਦਾ ਬਾਈ ਲੈ ਜਾਣ ਤੇ ਪਰ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਨਹੀਂ ਤਾਂ ਮਤਲਬ ਕਿ ਹੋਰ ਵੀ ਕਟੀਆਂ ਕਾਫੀ ਹੁੰਦੇ ਆ ਕਿਉਂਕਿ ਸਪੈਸ਼ਲ ਕਟੀਆਂ ਦੇ ਗਾਮ ਆ ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਨਾ ਤੇ ਤੁਸੀਂ ਕਟੀਆਂ ਦੇ ਸਬੰਧ ਵਿੱਚ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜੇ ਕਟੀਆਂ ਲੈਣੀਆਂ ਤੇ ਜਾਂ ਕਿਸੇ ਨੇ ਇੱਕ ਲੈਣੀ ਹੈ ਜਾਂ ਦੋ ਲੈਣੀਆਂ ਹਰੇਕ ਤਰ੍ਹਾਂ ਦੀ ਤੁਹਾਨੂੰ ਕੱਟੀ ਤੇ ਬੱਚੀ ਤੁਹਾਨੂੰ ਇੱਥੋਂ ਮਿਲ ਜੂਗੀ ਤੇ ਇੱਕ ਵਾਰੀ ਆਪਾਂ ਐਡਰੈਸ ਕਨਫਰਮ ਫੇਰ ਕਰਾ ਦਿੰਦੇ ਹਾਂਗੇ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਨੰਬਰ ਤੇ ਐਡਰੈਸ ਬੋਲ ਦਿਓ ਬਾਈ ਅੱਕਰੀ ਬਾਈ ਨੰਬਰ ਇਹਦਾ 88721 88721 66380 ਹਾਂਜੀ ਹਾਂਜੀ ਠੀਕ ਹੈ ਪਿੰਡ ਜੌਣਾ ਦੀ ਰਾਏਕੋਟ ਦੀ ਕੋਈ ਠੀਕ ਹੈ ਵਪਾਰ ਦਾ ਕੰਮ ਹੀ ਆ ਨਾ ਕਟੀਆਂ ਦੇ ਬੱਚਿਆਂ ਦਾ ਸਪੈਸ਼ਲ ਜੇ ਬਾਈ ਕਿਹਨੇ ਕੱਟੀਆਂ ਦੇ ਵਿੱਚ ਦੇਣੀਆਂ ਕੋਈ ਇਹਨਾਂ ਦੀ ਮੱਝ ਹੁੰਦੀ ਹੈ ਦੇਣ ਵਾਲੀ ਵਿੱਚ ਉਹ ਵੀ ਆਪਾਂ ਕੱਟ ਲੈਂਦੇ ਹਾਂ ਅਸੀਂ ਆ ਵੀ ਕੋਈ ਮੱਝ ਹੁੰਦੀ ਉਹ ਵੀ ਕੱਟ ਲੈਂਦੇ ਹਾਂ ਹਾਂਜੀ ਜੀ ਕੋਈ ਕੱਟੀ ਦੇਣ ਵਾਲੀ ਹੁੰਦੀ ਕੋਈ ਬੱਛੀ ਦੇਣ ਵਾਲੀ ਹੁੰਦੀ ਆਪਾਂ ਉਹ ਵੀ ਕੱਟ ਲੈ ਲੈਂਦੇ ਹਾਂ ਠੀਕ ਆ ਵੀ ਜਿਵੇਂ ਮਤਲਬ ਵਿੱਚ ਕਟਾਉਣੀ ਤੋਂ ਉਹਦੇ ਹਿਸਾਬ ਹੀ ਕਰ ਲੈਂਦੇ ਹਾਂ ਹਾਂਜੀ ਠੀਕ ਹੈ ਠੀਕ